ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਵਾਸਤੇ ਮੈਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਕਿ ਆਪਾਂ ਜਿੰਨੇ ਮਰਜ਼ੀ ਪਾ ਸਕਦੇ ਹਾਂ। ਆਪਾਂ ਜਿੰਨਾ ਕੋਟੀ ਸਵੈਟਰ ਆਪਣਾ ਬਣਾਉਣਾ ਉਨੇ ਕੁੰਡੇ ਪਾ ਸਕਦੇ ਹਾਂ ਤੇ ਡਿਜ਼ਾਈਨ ਦੋ ਦੋ ਕੁੰਡਿਆਂ ਦਾ ਜੀ। ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ ਫਾਲਤੂ। ਆ ਦੋ ਦੋ ਕੁੰਡੇ ਆ, ਦੋ ਦੋ ਕੁੰਡਿਆਂ ਤੇ ਡਿਜ਼ਾਈਨ ਸਟਾਰਟ ਹੋਊਗਾ। ਹੋਰ ਜੀ, ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਡਿਜ਼ਾਈਨ ਇੰਨਾ ਸੋਹਣਾ ਬਣਦਾ ਕਿ ਕੋਟੀ, ਸਵੈਟਰ, ਜੈਕਟ ਤੇ ਕਾਸੇ ਤੇ ਵੀ ਪਾਓ ਤੁਸੀਂ, ਬਹੁਤ ਸੋਹਣਾ ਡਿਜ਼ਾਈਨ ਬਣਦਾ ਤੇ ਇੱਕ ਵਾਰ ਜ਼ਰੂਰ ਟਰਾਈ ਕਰਿਓ। ਤੇ ਚਲੋ ਜੀ, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਆ ਫਸਟ ਵਾਲਾ ਕੁੰਡਾ ਆਪਾਂ ਤਾਰਾਂਗੇ। ਆ ਮੈਂ ਦੋ ਸਲਾਈਆਂ, ਇੱਕ ਉਲਟਾ ਇੱਕ ਸਿੱਧਾ ਕੁੰਡਾ ਬਣਾ ਕੇ ਦੋ ਸਲਾਈਆਂ ਕੱਢੀਆਂ ਸੀ। ਇੱਕ ਸਲਾਈ ਆਪਾਂ ਸਿੱਧੇ ਪਾਸੇ ਉਲਟੀ ਬਣਾ ਲਈ, ਉਲਟੀ ਸਿਲਾਈ ਬਣਾਈ ਹੋਈ ਆਪਾਂ ਸਿੱਧੇ ਪਾਸੇ। ਆਹ ਆਹ ਦੇਖੋ ਜੀ, ਇਹ ਧਿਆਨ ਰੱਖਣਾ ਆਪਾਂ ਜ਼ਰੂਰ ਕਿ ਜਦੋਂ ਆਪਾਂ ਡਿਜ਼ਾਈਨ ਸਟਾਰਟ ਕਰਨਾ ਉਦੋਂ ਪਹਿਲਾਂ ਇੱਕ ਸਿਲਾਈ ਆਪਾਂ ਜਦੋਂ ਇੱਧਰੋਂ ਆਵਾਂਗੇ, ਇੱਧਰੋਂ ਸਿਲਾਈ ਬਣਾਉਂਦੇ ਆਵਾਂਗੇ, ਉਦੋਂ ਆਪਾਂ ਇੱਧਰੋਂ ਉਲਟੀ ਸਿਲਾਈ ਬਣਾਉਣੀ ਹੈ, ਉਲਟੇ ਪਾਸਿਓਂ ਸਿੱਧੀ ਬਣਾਉਣੀ ਹੈ। ਆਪਾਂ ਇੱਕ ਕੁੰਡਾ ਤਾਰਿਆ ਤੇ ਹੁਣ ਆਪਾਂ ਆਹ ਲੈਣਾ ਹੈਗਾ ਕੁੰਡਾ। ਆਹ ਦੋ ਕੁੰਡੇ ਆ ਜਿਹੜੇ, ਇਹਨਾਂ ਦੇ ਆਪਾਂ ਇੱਥੋਂ ਦੀ ਸਿਲਾਈ ਪਾਉਣੀ ਹੈ। ਇੱਥੋਂ ਦੀ ਸਿਲਾਈ ਪਾਉਣੀ ਹੈ ਆਪਾਂ। ਇਸ ਤਰ੍ਹਾਂ ਆਪਾਂ ਕੁੰਡਾ ਬਣਾ ਲੈਣਾ ਇੱਕ, ਤੇ ਆਪਾਂ ਦੋ ਕੁੰਡਿਆਂ ਨੂੰ ਇੱਕ ਵਾਰੀ ਬਣਾ ਦੇਣਾ। ਅੱਗੇ ਫੇਰ ਅਸੀਂ ਇਸ ਤਰ੍ਹਾਂ ਹੀ ਬਣਾਉਣਾ, ਇੱਥੋਂ ਦੀ ਨਹੀਂ ਲੈਣਾ ਹੈਗਾ ਉੱਪਰ ਦੀ, ਇਹਦੇ ਥੱਲੋਂ ਦੀ ਲੈਣਾ ਹੈਗਾ ਜਿਹੜਾ ਆਹ ਵਾਲਾ ਹੋਲ ਇੱਥੋਂ ਦੀ। ਦੋ ਕੁੰਡਿਆਂ ਨੂੰ ਆਹ ਇੱਕ ਵਾਰੀ ਬਣਾ ਦੇਣਾ।
ਦੋ ਤਾਂ ਅਸੀਂ ਦੋ ਦੋ ਕੁੰਡੇ ਫੇਰ ਬਣਾਉਂਦੇ ਆਉਣਾ।
ਹੁਣ ਆਪਾਂ ਉਲਟੇ ਪਾਸੇ ਆ ਗਏ। ਉਲਟੇ ਪਾਸੇ ਆਪਾਂ ਇੱਕ ਕੁੰਡਾ ਤਾਰਿਆ, ਧਾਗਾ ਪਿੱਛੇ ਕਰਾਂਗੇ। ਆਹ ਵਾਲਾ ਕੁੰਡਾ ਆਪਾਂ ਸਿੰਗਲ ਬਣਾ ਲਾਂਗੇ। ਅੱਗੇ ਫੇਰ ਆਪਾਂ ਜਿਹੜੇ ਆਹ ਦੋ ਕੁੰਡੇ ਆ, ਇਹਨਾਂ ਦੇ ਵਿੱਚੋਂ ਦੀ ਇਸ ਤਰ੍ਹਾਂ ਸਲਾਈ ਟਪਾਉਣੀ ਆ। ਇੱਕ ਕੁੰਡਾ ਆਹ ਲੈ ਲੈਣਾ, ਇੱਕ ਆ ਜਿਹੜੇ ਦੋ ਕੁੰਡੇ ਆ ਇਹਨਾਂ ਦੇ ਵਿੱਚੋਂ ਦੀ ਇੱਥੋਂ ਦੀ ਸਿਲਾਈ ਟਪਾਉਣੀ ਆ। ਫਿਰ ਆਪਾਂ ਉਸੇ ਤਰ੍ਹਾਂ ਕੁੰਡਾ ਬਣਾ ਲੈਣਾ, ਦੋਵਾਂ ਦਾ ਫੇਰ ਇੱਕ ਕਰ ਦੇਣਾ। ਅੱਗੇ ਫੇਰ ਵਿਚਾਲੇ ਆਪਾਂ ਆਹ ਪਲੇਨ ਸਿਲਾਈਆਂ ਆਪਣਾ ਮਰਜ਼ੀ, ਆਪਣੀ ਜਿੰਨੀਆਂ ਮਰਜ਼ੀ ਕੱਢ ਸਕਦੇ ਹਾਂ ਗੈਪ ਦੇਣ ਵਾਸਤੇ। ਉੱਤੇ ਆਪਾਂ ਫੇਰ ਇਹ ਡਿਜ਼ਾਈਨ ਸਟਾਰਟ ਕਰ ਲਾਂਗੇ। ਲਓ ਜੀ, ਆਪਾਂ ਇੱਕ ਵਾਰੀ ਹੋਰ ਦੱਸ ਦਿੰਦੇ ਹਾਂ ਡਿਜ਼ਾਈਨ ਬਣਾ ਕੇ। ਆਹ ਵਾਲਾ ਕੁੰਡਾ ਤਾਰਾਂਗੇ ਆਪਾਂ, ਆਹ ਜਿਹੜਾ ਹੋਲ ਆ ਇਹਦੇ ਵਿੱਚ ਦੀ ਧਾਗਾ ਕੱਢ ਕੇ ਇੱਕ ਕੁੰਡਾ ਬਣਾ ਲਾਂਗੇ। ਆਹ ਵਾਲੇ ਦੋ ਕੁੰਡੇ ਆ ਜਿਹੜੇ, ਇਹਨਾਂ ਦਾ ਅਸੀਂ ਦੋਵਾਂ ਦਾ ਇੱਕ ਕਰ ਦਾਂਗੇ। ਗੈਪ ਵਾਸਤੇ ਮੈਂ ਪੰਜ ਸਿਲਾਈਆਂ ਬਣਾ ਲਈਆਂ ਸੀ, ਛੇਵੀਂ ਸਿਲਾਈ ਆਹ ਆਪਾਂ ਉਲਟੀ ਬਣਾ ਲਈ ਸੀ।
ਹੁਣ ਆਪਾਂ ਉਲਟੇ ਪਾਸੇ ਆ ਗਏ। ਆਹ ਵਾਲਾ ਕੁੰਡਾ, ਇੱਕ ਕੁੰਡਾ ਤਾਰਾਂਗੇ, ਇੱਕ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਅੱਗੇ ਫੇਰ ਆਪਾਂ ਇੱਥੋਂ ਦੀ ਸਿਲਾਈ ਪਾਵਾਂਗੇ, ਜਿਵੇਂ ਆਪਾਂ ਆਹ ਫਸਟ ਸਿਲਾਈ ਪਾਈ ਆ ਉਸੇ ਤਰ੍ਹਾਂ ਇਹਨੂੰ ਉਲਟੇ ਪਾਸੋਂ ਵੀ ਉਸੇ ਤਰ੍ਹਾਂ ਹੀ ਬਣਾ ਲੈਣੀ। ਬਸ ਆਹ ਦੋ ਸਿਲਾਈਆਂ ਦਾ ਡਿਜ਼ਾਈਨ ਹੈ ਜੀ।
ਇਸ ਤਰ੍ਹਾਂ ਬਣਦਾ ਜੀ ਡਿਜ਼ਾਈਨ। ਆ ਥੱਲੇ ਮੈਂ ਇੱਥੋਂ ਨਾਲੋਂ ਹੀ ਸਟਾਰਟ ਕਰਤਾ, ਇੱਥੇ ਆਪਾਂ ਚਾਰ ਸਿਲਾਈਆਂ ਪਾ ਸਕਦੇ ਹਾਂ ਪਲੇਨ। ਚਾਰ ਸਿਲਾਈਆਂ ਪਾ ਕੇ ਉੱਪਰ ਫਿਰ ਅਸੀਂ ਡਿਜ਼ਾਈਨ ਸਟਾਰਟ ਕਰ ਸਕਦੇ ਹਾਂ। ਓਕੇ, ਕਿੰਨਾ ਸੋਹਣਾ ਲੱਗਦਾ। ਉੱਪਰ ਤੁਸੀਂ ਫੇਰ ਆਹੀ ਛੇ ਸਿਲਾਈਆਂ ਕੱਢ ਕੇ, ਪੰਜ ਸਿਲਾਈਆਂ ਪਲੇਨ ਬਣਾ ਕੇ, ਛੇਵੀਂ ਸਿਲਾਈ ਇੱਧਰ ਬਣਾ, ਇੱਧਰੋਂ ਜਾਣਾ ਜਦੋਂ ਉਲਟੀ ਬਣਾ ਕੇ, ਅਤੇ ਫਿਰ ਅੱਗੇ ਆ ਡਿਜ਼ਾਈਨ ਇੱਧਰੋਂ ਸਟਾਰਟ ਕਰ ਸਕਦੇ ਹਾਂ। ਕਿਸੇ ਵੀ ਰੰਗ 'ਚ ਪਾਓ, ਬਹੁਤ ਸੋਹਣਾ ਬਣ ਕੇ ਆਉਂਦਾ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ ਤਾਂ ਡਿਜ਼ਾਈਨ ਬਹੁਤ ਸੋਹਣਾ ਹੈ ਜੀ। ਅਤੇ ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ, ਕਮੈਂਟ ਵੀ ਜ਼ਰੂਰ ਕਰ ਦਿਓ ਅਤੇ ਚੈਨਲ ਨੂੰ subscribe ਕਰ ਲਿਓ ਅਤੇ ਘੰਟੀ ਵਾਲਾ ਬਟਨ ਵੀ ਦਬਾ ਦਿਓ ਜੀ। ਆਪਦਾ ਬਹੁਤ ਬਹੁਤ ਧੰਨਵਾਦ ਹੋਊਗਾ ਜੀ। ਇੱਕ ਵਾਰ ਜ਼ਰੂਰ ਟਰਾਈ ਕਰਿਓ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।